ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਮੈਂ ਕਮਲਪ੍ਰੀਤ ਕੌਰ ਬਰਾੜ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਪੰਜਾਬੀ ਵਿਰਸਾ ਤੇ। ਮੇਰਾ ਅੱਜ ਦਾ ਇਹ ਵਲੌਗ ਫਿਰ ਤੋਂ ਬੋਲੀਆਂ ਤੇ ਹੈ ਜੀ, ਪਰ ਇਹ ਉਹ ਬੋਲੀਆਂ ਨੇ ਜਿਹੜੀਆਂ ਕਿ ਸਾਡੇ ਪੰਜਾਬੀ ਰਿਸ਼ਤਿਆਂ ਤੇ, ਜਿੱਦਾਂ ਕਿ ਮਾਮੀ, ਮਾਮਾ, ਮਾਸੀ, ਮਾਸੜ, ਭੂਆ, ਜੇਠ, ਜਠਾਣੀ, ਦਿਓਰ, ਭਰਜਾਈ, ਇਹਨਾਂ ਉੱਪਰ ਪਾਈਆਂ ਜਾਂਦੀਆਂ ਨੇ। ਮੈਂ ਅੱਜ ਦੀ ਇਸ ਵੀਡੀਓ ਦੇ ਵਿੱਚ ਸਾਡੇ ਰਿਸ਼ਤਿਆਂ ਦੀ ਛੋਟੀ-ਛੋਟੀ ਨੋਕ-ਝੋਕ ਤੇ ਪਾਈਆਂ ਜਾਣ ਵਾਲੀਆਂ ਬੋਲੀਆਂ ਤੁਹਾਡੇ ਸਭ ਨਾਲ ਸਾਂਝੀ ਕਰਾਂਗੀ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ ਜੇ ਰਿਸ਼ਤਿਆਂ ਤੇ ਬੋਲੀਆਂ। ਸਹੁਰੇ ਕੋਲੋਂ ਸੰਗਾਂ ਨੀ ਪਤਿਓਰੇ ਕੋਲੋਂ ਸੰਗਾਂ, ਸਹੁਰੇ ਕੋਲੋਂ ਸੰਗਾਂ ਨੀ ਪਤਿਓਰੇ ਕੋਲੋਂ ਸੰਗਾਂ, ਜੇਠਾ ਵੇ ਦੇ ਦੇ 5 ਰੁਪਈਏ ਮੈਂ ਚੜ੍ਹਵਾਉਣੀਆਂ ਵੰਗਾਂ, ਜੇਠਾ ਵੇ ਦੇ ਦੇ 5 ਰੁਪਈਏ ਮੈਂ ਚੜ੍ਹਵਾਉਣੀਆਂ ਵੰਗਾਂ, ਜੇਠਾ ਵੇ ਦੇ ਦੇ 5 ਰੁਪਈਏ ਮੈਂ ਚੜ੍ਹਵਾਉਣੀਆਂ ਵੰਗਾਂ। ਜੇ ਮਾਮੀ ਤੂੰ ਨੱਚਣਾ ਜਾਣਦੀ, ਜੇ ਮਾਮੀ ਤੂੰ ਨੱਚਣਾ ਜਾਣਦੀ, ਦੇ ਦੇ ਗਿੱਧੇ ਵਿੱਚ ਗੇੜਾ ਨੀ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਰੂਪ ਤੇਰੇ ਦੀ ਗਿੱਠ ਗਿੱਠ ਲਾਲੀ, ਤੇਥੋਂ ਸੋਹਣਾ ਕਿਹੜਾ ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ ਦੀਵਾ ਕੀ ਕਰਨਾ, ਚਾਨਣ ਹੋ ਜੂ ਤੇਰਾ ਨੀ ਦੀਵਾ ਕੀ ਕਰਨਾ। ਮਾਸੜ ਸੌਂ ਗਿਆ ਖੇਸੀ ਦਾ ਪੱਲਾ ਤਾਣ ਕੇ, ਮਾਸੀ ਨੂੰ ਲੈ ਗਈ ਇੱਲ ਚੱਕ ਕੇ। ਮਾਸੜ ਸੌਂ ਗਿਆ ਖੇਸੀ ਦਾ ਪੱਲਾ ਤਾਣ ਕੇ, ਮਾਸੀ ਨੂੰ ਲੈ ਗਈ ਇੱਲ ਚੱਕ ਕੇ। ਮਾਸੜ ਸੌਂ ਗਿਆ ਖੇਸੀ ਦਾ ਪੱਲਾ ਤਾਣ ਕੇ, ਮਾਸੀ ਨੂੰ ਲੈ ਗਈ ਇੱਲ ਚੱਕ ਕੇ। 25 ਰੁਪਈਆਂ ਦੀਆਂ ਚੂੜੀਆਂ ਚੜ੍ਹਾਉਨੀ ਆਂ, 25 ਰੁਪਈਆਂ ਦੀਆਂ ਚੂੜੀਆਂ ਚੜ੍ਹਾਉਨੀ ਆਂ, ਪਿਛਲੀ ਚੂੜੀ ਚੁੱਭਦੀ ਆ, ਬੀਬੀ ਨਣਦੇ ਤੇਰੀ ਪੁੱਗਦੀ ਆ, ਬੀਬੀ ਨਣਦੇ ਤੇਰੀ ਪੁੱਗਦੀ ਆ, ਬੀਬੀ ਨਣਦੇ ਤੇਰੀ ਪੁੱਗਦੀ ਆ। ਭੂਆ ਪਕੌੜੇ ਕਾਹਦੇ ਖਾਂਦੀ ਐ? ਵੇਸਣ ਦੇ, ਹਲਵਾਈ ਵਾਜਾਂ ਮਾਰਦਾ ਟੇਸਣ ਤੇ, ਹਲਵਾਈ ਵਾਜਾਂ ਮਾਰਦਾ ਟੇਸਣ ਤੇ, ਹਲਵਾਈ ਵਾਜਾਂ ਮਾਰਦਾ ਟੇਸਣ ਤੇ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਪੱਟੜੇ ਦਾ ਪੱਟੜਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਏ ਧੀਆਂ ਨੂੰ ਸਹੁਰੇ ਤੋਰ ਕੇ। ਰੋਟੀ ਮੱਕੀ ਦੀ ਧਰੂੰਗੀ ਉੱਤੇ ਸਾਗ ਬਾਬਲਾ, ਰੋਟੀ ਮੱਕੀ ਦੀ ਧਰੂੰਗੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ।
ਗਲੀ ਗਲੀ ਵਣਜਾਰਾ ਫਿਰਦਾ, ਗਲੀ ਗਲੀ ਵਣਜਾਰਾ ਫਿਰਦਾ, ਨੀ ਕੀ ਕਹਿੰਦਾ, ਨੀ ਕਹਿੰਦਾ, ਸੀਸਾ ਲੈ ਲਓ ਸੁਰਮਾ ਲੈ ਲਓ, ਸੀਸਾ ਲੈ ਲਓ ਸੁਰਮਾ ਲੈ ਲਓ, ਚਾਚੀ ਨਖਰੋ ਲੈਣ ਲੱਗੀ, ਦੇਖ ਕਬੱਡੀ ਪੈਣ ਲੱਗੀ, ਦੇਖ ਕਬੱਡੀ ਪੈਣ, ਦੇਖ ਕਬੱਡੀ ਪੈਣ ਲੱਗੀ, ਦੇਖ ਕਬੱਡੀ ਪੈਣ ਲੱਗੀ। ਦਿਓਰ ਮੇਰੇ ਨੇ ਇੱਕ ਦਿਨ ਲੜ ਕੇ ਖੂਹ 'ਤੇ ਪਾ ਲਿਆ ਚੁਬਾਰਾ, ਨੀ ਤਿੰਨ ਭਾਂਤ ਦੀ ਇੱਟ ਲਵਾਈ, ਤਿੰਨ ਭਾਂਤ ਦੀ ਇੱਟ ਲਵਾਈ, ਚਾਰ ਭਾਂਤ ਦਾ ਗਾਰਾ, ਆਕੜ ਕਾਹਦੀ ਵੇ, ਹੁਣ ਥਾਈਂ ਫਿਰੇ ਕੁਆਰਾ, ਆਕੜ ਕਾਹਦੀ ਵੇ, ਹੁਣ ਥਾਈਂ ਫਿਰੇ ਕੁਆਰਾ, ਆਕੜ ਕਾਹਦੀ ਵੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਲਾ ਤੇ ਢੇਰ, ਨੀ ਇੱਥੇ ਨੀ ਵਿਕਣੇ, ਲੈ ਜਾ ਬੀਕਾਨੇਰ, ਨੀ ਇੱਥੇ ਨੀ ਵਿਕਣੇ, ਲੈ ਜਾ ਬੀਕਾਨੇਰ, ਨੀ ਇੱਥੇ ਨੀ ਵਿਕਣੇ, ਲੈ ਜਾ ਬੀਕਾਨੇਰ, ਨੀ ਇੱਥੇ ਨੀ ਵਿਕਣੇ। ਸਾਕ ਸਾਕ ਕੀ ਲਾਇਆ ਜੀਜਿਆ, ਸਾਕ ਤੂੰ ਲੈ ਜੀਂ ਮੇਰਾ ਵੇ, ਹੁਣ ਤਾਂ ਤੈਨੂੰ ਜੀਜਾ ਕਹਿੰਦੀ, ਹੁਣ ਤਾਂ ਤੈਨੂੰ ਜੀਜਾ ਕਹਿੰਦੀ, ਫੇਰ ਕਹੂੰ ਟੁੱਟ ਪੈਣਾ ਵਿਆਹ ਕਰਵਾ ਕੇ ਵੇ, ਆਹ ਬੂਥਾ ਨੀ ਰਹਿਣਾ ਵਿਆਹ ਕਰਵਾ ਕੇ ਵੇ, ਆਹ ਬੂਥਾ ਨੀ ਰਹਿਣਾ ਵਿਆਹ ਕਰਵਾ ਕੇ ਵੇ, ਆਹ ਬੂਥਾ ਨੀ ਰਹਿਣਾ ਵਿਆਹ ਕਰਵਾ ਕੇ ਵੇ। ਵਗਦੀ ਰਾਵੀ ਦੇ ਵਿੱਚ ਪਾਵਾਂ ਮੈਂ ਚੁਬਾਰਾ, ਵਗਦੀ ਰਾਵੀ ਦੇ ਵਿੱਚ ਪਾਵਾਂ ਮੈਂ ਚੁਬਾਰਾ, ਦੇਖ ਦਿਉਰਾ ਦੇਖ ਤੈਨੂੰ ਰੱਖਾਂ ਮੈਂ ਕੁਆਰਾ, ਦੇਖ ਦਿਉਰਾ ਦੇਖ ਤੈਨੂੰ ਰੱਖਾਂ ਮੈਂ ਕੁਆਰਾ, ਦੇਖ ਦਿਉਰਾ ਦੇਖ ਤੈਨੂੰ ਰੱਖਾਂ ਮੈਂ ਕੁਆਰਾ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ ਵੇ ਤੂੰ ਕਿੱਧਰ ਗਿਆ, ਜੇਠ ਸੈਣਤਾਂ ਮਾਰੇ ਵੇ ਤੂੰ ਕਿੱਧਰ ਗਿਆ, ਜੇਠ ਸੈਣਤਾਂ ਮਾਰੇ ਵੇ ਤੂੰ ਕਿੱਧਰ ਗਿਆ। ਟੁੱਟੀ ਮੰਜੀ ਬਾਣ ਪੁਰਾਣਾ, ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਹਦੇ ਤਾਰੇ, ਨੀ ਮੈਂ ਅੰਦਰ ਪਿਆ, ਸਹਿ ਲੈ ਮੇਰੀਏ ਨਾਰੇ, ਨੀ ਮੈਂ ਅੰਦਰ ਪਿਆ, ਸਹਿ ਲੈ ਮੇਰੀਏ ਨਾਰੇ, ਨੀ ਮੈਂ ਅੰਦਰ ਪਿਆ। ਆਪ ਤਾਂ ਤੁਰ ਗਿਆ ਨੌਕਰੀ ਤੇ, ਆਪ ਤਾਂ ਤੁਰ ਗਿਆ ਨੌਕਰੀ ਤੇ, ਮਾਂ ਨੂੰ ਦੇ ਗਿਆ ਕੜੀ ਵੇ ਮਾਂ ਤੇਰੀ ਟੈਮ ਦੇਖ ਕੇ ਲੜੀ, ਵੇ ਮਾਂ ਤੇਰੀ ਟੈਮ ਦੇਖ ਕੇ ਲੜੀ, ਵੇ ਮਾਂ ਤੇਰੀ ਟੈਮ ਦੇਖ ਕੇ ਲੜੀ, ਵੇ ਮਾਂ ਤੇਰੀ ਟੈਮ ਦੇਖ ਕੇ ਲੜੀ। ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ, ਵੀਰਾਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ, ਵੀਰਾਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਛੜਾ ਛੜਾ ਨਾ ਕਰਿਆ ਕਰ ਨੀ, ਦੇਖ ਛੜੇ ਨਾਲ ਲਾ ਕੇ, ਨੀ ਸਾਰੇ ਤਾਂ ਤੇਰੇ ਭਾਂਡੇ ਮਾਂਜ ਦੂੰ, ਸਾਰੇ ਤਾਂ ਤੇਰੇ ਭਾਂਡੇ ਮਾਂਜ ਦੂੰ, ਲਾ ਕੜਛੀ ਤੋਂ ਲਾ ਕੇ, ਨੀ ਸਾਰੇ ਤੇਰੇ ਕੱਪੜੇ ਧੋ ਦੂੰ, ਸਾਰੇ ਤੇਰੇ ਕੱਪੜੇ ਧੋ ਦੂੰ, ਲਾ ਸੁਥਣੀ ਤੋਂ ਲਾ ਕੇ, ਬਹਿ ਜਾ ਪੀੜ੍ਹੇ ਤੇ, ਰੇਬ ਪਜਾਮੀ ਪਾ ਕੇ, ਬਹਿ ਜਾ ਪੀੜ੍ਹੇ ਤੇ, ਰੇਬ ਪਜਾਮੀ ਪਾ ਕੇ, ਬਹਿ ਜਾ ਪੀੜ੍ਹੇ ਤੇ।
ਜੇਠ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਜੇਠ ਦੁੱਧ ਰਿੜਕੇ, ਜਠਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਵਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ ਨੀ, ਘਰ ਦੀ ਸ਼ੱਕਰ ਬੂਰੇ ਵਰਗੀ, ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ, ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ, ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ, ਚੰਦਰੇ ਨੂੰ ਇਸ਼ਕ ਬੁਰਾ। ਜਾਗੋ ਕੱਢਦੀ ਮਾਮੀਏ ਛੱਡ ਨਖਰਾ, ਜਾਗੋ ਕੱਢਦੀ ਮਾਮੀਏ ਛੱਡ ਨਖਰਾ, ਦੱਸ ਤੇਰਾ ਮੇਰਾ, ਮੇਰਾ ਤੇਰਾ ਕੀ ਝਗੜਾ, ਦੱਸ ਤੇਰਾ ਮੇਰਾ, ਮੇਰਾ ਤੇਰਾ ਕੀ ਝਗੜਾ, ਦੱਸ ਤੇਰਾ ਮੇਰਾ, ਮੇਰਾ ਤੇਰਾ ਕੀ ਝਗੜਾ। ਕੋਰੇ ਕੋਰੇ ਕੂਜ਼ੇ ਵਿੱਚ ਦਹੀਂ ਮੈਂ ਜਮਾਉਨੀ ਆਂ, ਕੋਰੇ ਕੋਰੇ ਕੂਜ਼ੇ ਵਿੱਚ ਦਹੀਂ ਮੈਂ ਜਮਾਉਨੀ ਆਂ, ਤੜਕੇ ਉੱਠ ਕੇ ਰਿੜਕਾਂਗੇ ਨੀ ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ ਨੀ ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ ਨੀ ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਭ ਨੂੰ ਮੇਰੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਐਦਾਂ ਹੀ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਹੋਰ ਜਿਹੜੀਆਂ ਵੀਡੀਓਜ਼ ਨੇ ਦੇਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟਸ ਕਰਕੇ ਦੱਸ ਸਕਦੇ ਹੋ ਤੇ ਮੈਂ ਐਦਾਂ ਹੀ ਤੁਹਾਡੇ ਨਾਲ ਪੰਜਾਬੀ ਵਿਰਸੇ ਨਾਲ ਜੁੜੀਆਂ ਹੋਈਆਂ ਕੋਈ ਵੀ ਚੀਜ਼ਾਂ, ਰੀਤੀ ਰਿਵਾਜ, ਉਹ ਤੁਹਾਡੇ ਸਭ ਨਾਲ ਸਾਂਝਾ ਕਰਦੀ ਰਵਾਂਗੀ ਆਪਣੇ ਇਸ ਚੈਨਲ ਦੇ ਰਾਹੀਂ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।